ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੋ ਮੇਰੇ ਨਾਲ ਤੇ ਮੈਂ ਬਠਿੰਡਾ ਦੇ ਬਰਨਾਲਾ ਬਾਈਪਾਸ ਤੇ ਹਾਂ ਜੀ ਇਸ ਵਕਤ। ਤੇ ਤੁਹਾਨੂੰ ਇੱਕ ਆਮ ਜਿਹੜੀ ਗਲਤੀ ਹੈ ਜਾਂ ਆਮ ਜਿਹੜੀਆਂ ਗੱਲਾਂ ਹੁੰਦੀਆਂ, ਮੈਂ ਉਹਦੇ ਨਾਲ ਜੋੜਨਾ ਚਾਹੁੰਦਾ। ਮੈਂ ਸਵਰਨ ਸਿੰਘ ਦਾਨੇਵਾਲੀਆ Radio Punjab Today ਤੋਂ ਤੁਹਾਡੇ ਨਾਲ ਹੈ ਤੇ ਇਸ ਵਕਤ ਇਹ ਇਹ ਗੱਲਬਾਤ ਬੜੀ ਜ਼ਰੂਰੀ ਹੈ ਤੇ ਕਿਰਪਾ ਕਰਕੇ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਪਲੀਜ਼ ਜ਼ਰੂਰ ਲਾਈਕ ਕਰਿਓ, ਕਿਉਂਕਿ ਅਸੀਂ ਸਮਾਜਿਕ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਹੈ। ਮੇਰੇ ਸਾਹਮਣੇ ਉਹ ਇੱਕ ਟਰੱਕ ਰਾਤ ਦਾ ਐਕਸੀਡੈਂਟ ਖੜਾ ਹੈ। ਚਲੋ ਐਕਸੀਡੈਂਟ ਕਿਵੇਂ ਹੋਇਆ ਇੱਕ ਵੱਖਰੀ ਗੱਲ ਹੈ। ਐਕਸੀਡੈਂਟ ਕਿਸੇ ਦਾ ਦਿਲ ਨਹੀਂ ਕਰਦਾ ਕਿ ਵਿਅਕਤੀ ਕੋਈ ਵੀ ਐਕਸੀਡੈਂਟ ਕਰੇ। ਹਾਂ, ਕਈ ਬੰਦੇ ਲਾਪਰਵਾਹੀਆਂ ਕਰਦੇ, ਜਿਵੇਂ ਪਰਸੋਂ ਤੁਸੀਂ ਦੇਖਿਆ ਸੀਗਾ ਵੀ ਕਿਸ ਤਰ੍ਹਾਂ ਦੇ ਨਾਲ ਇੱਕ ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਵਾਲੇ ਦੀ ਗਲਤੀ ਨਾਲ ਰੋਂਗ ਸਾਈਡ ਆਉਂਦੇ ਨੇ। ਹਾਂ, ਪਰ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਾਂ ਇਸੇ ਮਸਲੇ ਦੇ ਉੱਤੇ ਗੱਲਬਾਤ ਕਰਨੀ ਹੈ ਕਿ ਆਹ ਟਰੱਕ ਜਿਹੜਾ ਐਕਸੀਡੈਂਟ ਹੋਇਆ। ਹੁਣ ਦੇਖੋ ਚੀਜ਼ ਕੀ ਆ ਕਿ ਰਾਤ ਦਾ ਇਹ ਐਕਸੀਡੈਂਟ ਹੋਇਆ, ਹਰਿਆਣਾ ਨੰਬਰ ਦਾ ਇਹ ਟਰੱਕ ਆ ਐਚ ਆਰ ਐਫ ਤੀਹ ਉਣੰਜਾ। ਹੁਣ ਇਹ ਵਿਅਕਤੀ ਨੇ ਸਿਆਣਪ ਕੀ ਕੀਤੀ ਹੈ, ਦੇਖੋ ਆਹ ਇੱਟਾਂ ਲਾ ਦਿੱਤੀਆਂ ਸੜਕ ਦੇ ਵਿਚਾਲੇ। ਹੁਣ ਆਹ ਦੇਖੋ ਕੋਈ ਰਿਫਲੈਕਟਰ ਨਹੀਂ, ਰਾਤ ਦਾ ਐਕਸੀਡੈਂਟ ਹੋਇਆ। ਕੀ ਆਹ ਇੱਟਾਂ ਜਿਹੜੀਆਂ ਨੇ ਉਹ ਟਰੱਕ ਦੇ ਵਿੱਚ ਬੱਚੇ ਨੂੰ ਬਚਾ ਲੈਣਗੀਆਂ? ਇਹ ਇੱਕ ਬਹੁਤ ਵੱਡੀ ਗੱਲ ਹੈ। ਕੀ ਇਹ ਇੱਟਾਂ ਦੇ ਨਾਲ ਮੋਟਰਸਾਈਕਲ ਕਿਸੇ ਕਾਰ ਵਾਲੇ ਦਾ ਐਕਸੀਡੈਂਟ ਨਹੀਂ ਹੋਊਗਾ? ਹੁਣ ਇਹ ਕਿਹੜੇ ਭਦਰ ਪੁਰਸ਼ ਨੇ ਇਹਨੂੰ ਦੱਸਿਆ? ਆਮ ਤੌਰ ਦੇ ਉੱਤੇ ਨੱਬੇ ਪਰਸੈਂਟ ਸਾਰੇ ਟਰੱਕ ਡਰਾਈਵਰ ਇਹੀ ਕੁਛ ਕਰਦੇ ਨੇ। ਇਹੀ ਕੁਛ ਟਰੱਕ ਡਰਾਈਵਰ ਜਾਂ ਕੋਈ ਵੀ ਕਿਸੇ ਦਾ ਵੀ ਐਕਸੀਡੈਂਟ ਹੋ ਜਾਂਦਾ, ਉਹ ਇਸ ਕੰਮ ਕਰਦੇ ਆ, ਆ ਇੱਟਾਂ ਰੱਖ ਦਿੰਦੇ ਆ। ਹੁਣ ਦੇਖੋ ਇੱਥੇ ਆਹ ਟੋ ਵੈਨ ਖੜੀ ਹੈ, ਕੀ ਟੋ ਵੈਨ ਨੂੰ ਸੱਦ ਕੇ ਇਹ ਟਰੱਕ ਪਾਸੇ ਨਹੀਂ ਹੋ ਸਕਦਾ? ਹੁਣ ਆਹ ਦੇਖੋ, ਆਹ ਵੀ ਲੱਦੀ ਜਾਂਦਾ ਪੂਰਾ, ਇੱਕ ਤੋਂ ਪਤਾ ਨਹੀਂ ਕਿੰਨੀਆਂ ਸਵਾਰੀਆਂ, ਪੱਚੀ ਤੀਹ ਸਵਾਰੀਆਂ ਲਈ ਜਾਂਦਾ ਇਹ, ਇਹਨਾਂ ਨੂੰ ਵੀ ਕੋਈ ਨਹੀਂ ਪੁੱਛਦਾ, ਆ ਧੂੰਆਂ ਮਾਰਦਾ ਜਾਂਦਾ। ਦੇਖੋ ਹੁਣ ਵੱਡਾ ਸਵਾਲ ਖੜਾ ਕੀ ਹੁੰਦਾ, ਰਾਤ ਦਾ ਐਕਸੀਡੈਂਟ ਹੋਇਆ, ਟਰੱਕ ਪਿੱਛੋਂ ਵੱਜਿਆ ਇਹ ਐਚ ਆਰ ਉਨਤਾਲੀ ਐਫ ਤੀਹ ਉਣੰਜਾ, ਇਹ ਕੋਈ ਡਾਕ ਪਾਰਸਲ ਵਾਲਾ ਟਰੱਕ ਆ, ਤੁਹਾਨੂੰ ਪਤਾ ਕਾਫੀ ਭਜਾਉਂਦੇ ਨੇ ਇਹ। ਹੁਣ ਇਹਦੇ ਵਿੱਚ ਕੋਈ ਬੰਦਾ ਹੈ ਸੁੱਤਾ ਪਿਆ, ਇਹਨੂੰ ਜਗਾਉਣੇ ਆ। ਹੈਲੋ ਭਾਈ ਸਾਹਿਬ, ਇਹ ਟਰੱਕ ਦਾ ਐਕਸੀਡੈਂਟ ਕਦੋਂ ਦਾ ਹੋਇਆ
ਮੈਂ ਜੀ ਤੜਕੇ ਤੜਕੇ ਹੋਇਆ ਜੀ ਤਿੰਨ ਕੁ ਵਜੇ।
ਹੈ? ਕਿੰਨੇ ਕੁ ਵਜੇ? ਤਿੰਨ ਕੁ ਵਜੇ ਹੋਇਆ। ਭਾਈ ਸਾਹਿਬ ਤੁਸੀਂ ਇੱਟਾਂ ਲਾਤੀਆਂ ਮਗਰ, ਇੱਟਾਂ ਨਾਲ ਤੁਹਾਡਾ ਟਰੱਕ ਵੱਜੂ, ਜੇ ਕਿਸੇ ਦੇ ਸੱਟ ਵੱਜੀ ਉੱਥੇ, ਇਹਨੂੰ ਪਾਸੇ ਕਿਉਂ ਨਹੀਂ ਕਰਾਉਂਦੇ ਕ੍ਰੇਨ ਸੱਦ ਕੇ?
ਮੈਂ ਜੀ ਫੋਨ ਕੀਤਾ ਹੋਇਆ।
ਹੈਂ? ਨਹੀਂ ਫੋਨ ਕੀਤਾ, ਆ ਨਾਲ ਖੜੀ ਆ, ਕਾਹਦੇ ਨਾਲ ਵੱਜਿਆ ਇਹ? ਮਗਰੋਂ ਨੀਂਦ ਆ ਗਈ ਸੀ?
ਨਾ ਕਾਹਨੂੰ ਨੀਂਦ ਆ ਗਈ।
ਹਾਂ ਹਾਂ
ਗੱਡੀ ਇਹ 'ਚ ਵਜਨ ਘੱਟ ਸੀਗਾ, ਮੂਹਰੇ ਜਿਹੜੀ ਗੱਡੀ ਜਾਂਦੀ ਸੀ ਉਹਦੇ 'ਚ ਵਜਨ ਵੱਧ ਸੀਗਾ।
ਹਾਂ
ਉਹ ਮੁੜ ਕੇ ਜਦੋਂ ਮੈਂ ਬ੍ਰੇਕ ਮਾਰੇ, ਇਹਦੇ ਚੱਕੇ ਦਾ ਜਾਮ ਹੋ ਗਈ, ਰੁਕੀ ਨਹੀਂ, ਟਰੱਕ ਕੇ ਜਾ ਕੇ ਵੱਜਣ ਲੱਗੀ।
ਹਾਂ ਹਾਂ ਹਾਂ
ਮੈਂ ਗੱਡੀ ਡਰਾਈਵਰ ਸਾਈਡ ਤੇ ਇੱਧਰਲੀ।
ਨਹੀਂ, ਪਰ ਬਾਈ ਮੈਨੂੰ ਐਂ ਦੱਸ ਵੀ ਕੋਲੇ ਕ੍ਰੇਨ ਖੜੀ ਐ, ਤੂੰ ਚਾਰ ਪੈਸੇ ਲਾ, ਕ੍ਰੇਨ ਵਾਲੇ ਤੋਂ ਪਾਸੇ ਕਰਾ ਦੇ। ਹੁਣ ਦੇਖ ਇੱਧਰ ਆ, ਆਹ ਦੇਖ ਤੂੰ ਆ ਇੱਟਾਂ ਲਾਤੀਆਂ ਵਿਚਾਲੇ, ਹੈਂ, ਇੱਟਾਂ ਲਾਤੀਆਂ, ਕੀ ਇੱਟਾਂ ਦੇ ਨਾਲ ਇਹ ਨੁਕਸਾਨ ਨਹੀਂ ਹੋਊਗਾ? ਤਿੰਨ ਵਜੇ ਦਾ ਐਕਸੀਡੈਂਟ ਹੋਇਆ, ਗਿਆਰਾਂ ਵਜੇ ਨਾਲ ਕੀ ਟਾਈਮ ਹੋ ਗਿਆ ਬਾਈ ਦੱਸੀ? ਦਸ ਪੱਚੀ, ਸੱਤ ਘੰਟੇ ਹੋ ਗਏ, ਟਰੱਕ ਤੁਹਾਡੇ ਤੋਂ ਪਾਸੇ ਨਹੀਂ ਹੋਇਆ। ਠੀਕ ਹੈ, ਵੱਜ ਗਿਆ, ਚਲੋ ਐਕਸੀਡੈਂਟ ਹੋ ਗਈ, ਨੀਂਦ ਆਈ, ਕੀ ਹੋਇਆ, ਸਾਰੀ ਰਾਤ ਚੱਲਿਆ। ਹੁਣ ਉਹ ਗੱਡੀ ਆਉਂਦੀ ਹੈ, ਇੱਕੇ ਦਮ ਪਿੱਛੇ ਦੇਖਦੇ ਹੋ ਵਿਚਾਲੇ ਗੱਡੀ ਊਂ ਹੈ ਇਹ, ਠੀਕ ਹੈ, ਇਹਨੂੰ ਸਿੱਧੀ ਨਹੀਂ ਹੁੰਦੀ ਹੁਣ, ਇਹ ਚੱਲ ਕੇ ਸਟਾਰਟ ਹੋ ਗਿਆ, ਇਹਨੂੰ ਸਿੱਧੀ ਕਰਦੇ ਘੱਟੋ ਘੱਟ। ਅੱਛਾ, ਸਟੀਅਰਿੰਗ ਹੀ ਘੁੰਮ ਗਿਆ ਹੈ। ਅੱਛਾ ਸੇ ਇਹਨੂੰ ਘੱਟੋ ਘੱਟ ਉਹਨੂੰ ਕਹਿ ਖਾਂ ਗੱਲ ਕਰਾ, ਮਾਲਕ ਕੌਣ ਆ, ਉਹਦੇ ਨਾਲ ਗੱਲ ਕਰੀਏ।
ਹੈਲੋ
ਹੈਂ,
ਹੈਲੋ, ਮਾਤਾ ਆਪ ਤੁਸੀਂ
ਕਿੱਥੋਂ ਗੱਡੀ ਕਿੱਥੋਂ ਦੀ ਹੈ?
ਮੇਰਾ ਪਿੰਡ ਤਾਂ ਹੈਗਾ ਬਰਨਾਲਾ,
ਤੁਹਾਡਾ ਬਰਨਾਲਾ, ਮਾਲਕ ਕਿੱਥੋਂ ਦਾ?
ਮਾਲਕ ਹੈਗਾ ਗਾ ਲੁਧਿਆਣੇ ਦਾ।
ਲੁਧਿਆਣੇ ਦਾ। ਉਹਨੂੰ ਫੋਨ ਕਰੋ ਵੀ ਮੈਨੂੰ ਕੋਈ ਪੰਜ ਸੌ ਰੁਪਈਆ ਪਾ, ਮੈਂ ਉਹ ਕ੍ਰੇਨ ਖੜੀ ਆ ਚੱਕ ਕੇ ਇਹਨੂੰ ਮੈਂ ਪਾਸੇ ਕਰਾਵਾਂ। ਹੈਂ, ਇਹ ਤੁਸੀਂ ਵਿੱਚ ਖੜੇ ਹੋ, ਸਭ ਤੋਂ ਵੱਡੀ ਸਿਆਣੀ ਗੱਲ ਆ ਬਾਈ, ਕੋਈ ਇਹਦੇ ਪਿੱਛੇ ਰਿਫਲੈਕਟਰ ਲਾ, ਕੋਈ ਹੋਰ ਲਾ, ਤੂੰ ਤਾਂ ਇੱਟਾਂ ਰੱਖਤੀਆਂ, ਤੂੰ ਤਾਂ ਆਪਦੇ ਕੰਨੀਓ ਸਿਆਣਾ ਕੰਮ ਕੀਤਾ ਤੇ ਇਹਦੇ ਉੱਤੇ ਸੱਟ ਵੱਜੇ। ਮੈਨੂੰ ਇਹ ਦੱਸੋ ਜੀ ਕਿੰਨੀ ਕੁ ਇਹ ਗੱਲ ਸਹੀ ਆ? ਇਹ ਗੱਲ ਇੱਕ ਗੱਲ ਦੱਸੋ ਤੁਸੀਂ, ਇਹਨੂੰ ਸ਼ੇਅਰ ਕਰੋ ਪਲੀਜ਼। ਮੈਂ ਤੁਹਾਡੇ ਤੋਂ ਸਵਾਲ ਇਹੀ ਪੁੱਛਦਾ ਵੀ ਕਿੰਨੀ ਕੁ ਗੱਲ ਸਹੀ ਆ ਇਹ, ਕਿਉਂਕਿ ਗੱਡੀ ਮੈਂ ਦੱਸ ਦਿੰਦਾ ਇਹ ਤੇਜ਼ ਸੀਗੀ, ਆਹ ਸਪੀਡ ਬ੍ਰੇਕਰ ਆ, ਇੱਥੋਂ ਗੱਡੀ ਬੁੜਕੀ ਆ, ਸਪਸ਼ਟ ਤੌਰ ਦੇ ਉੱਤੇ ਲੱਗ ਰਿਹਾ, ਕਿਉਂਕਿ ਬਾਈ ਵੀ ਪੂਰਾ ਨੀਂਦਰੇ 'ਚ ਹੈ। ਆਹ ਚੀਜ਼ ਵੱਡਾ ਸਵਾਲ ਹੈ ਜਿਹੜੀਆਂ ਇੱਟਾਂ ਰੱਖਦੇ ਨੇ, ਦੇਖੋ ਹੈਂ, ਇਹ ਚੀਜ਼ ਹੈ, ਸਪੀਡ ਇੱਥੇ ਤੀਹ ਦੀ ਲਿਖੀ ਵੀ ਹੈ, ਐਡੀ ਵੀ ਕੋਈ ਗੱਲ ਹੈ ਨਹੀਂ ਸੀ। ਗੱਲ ਕਰਾਇਓ, ਮਾਲਕ ਹੈ।
ਆ ਲੈ ਯਾਰ, ਮਾਲਕ ਹੀ ਆ।
ਹੈਲੋ, ਆਵਾਜ਼, ਹੈਲੋ ਹਰਦੀਪ ਜੀ, ਹੈਲੋ ਬਾਈ ਜੀ, ਤੁਸੀਂ ਕੀ ਗੱਲ ਹੈ ਟਰੱਕ ਪਾਸੇ ਕਿਉਂ ਨਹੀਂ ਕਰਵਾ ਰਹੇ? ਇਹ ਰਾਤ ਦਾ ਐਕਸੀਡੈਂਟ ਹੋਇਆ। ਨਹੀਂ, ਰਾਤ ਕਾ ਕੋਲੇ ਕ੍ਰੇਨ ਖੜੀ ਹੈ, ਹਜੇ ਸੱਤ ਘੰਟੇ ਹੋ ਗਏ, ਇਹਨੂੰ ਪਾਸੇ ਕਰਾਓ। ਉਹ ਦੇਖੋ ਖਾਲੀ, ਐਡੀ ਕੋਈ ਵੇਟ ਵੀ ਹੈ ਨਹੀਂ, ਮੁੰਡਾ ਦੱਸੀ ਜਾਂਦਾ। ਉਹ ਟਰੱਕ ਕ੍ਰੇਨ ਖੜੀ ਹੈ ਕੋਲੇ, ਉਹ ਪਾਸ ਖੜੀ ਹੈ, ਬਿਲਕੁਲ ਪਚਾਸ ਮੀਟਰ ਤੇ ਖੜੀ ਹੈ। ਨਹੀਂ, ਸਰਵੇਅਰ ਆ ਰਿਹਾ ਤਾਂ ਪਾਸੇ ਵੀ ਹੋ ਜਾਊਗਾ, ਪਰ ਸੜਕ ਦੇ ਵਿਚਾਲੇ ਐਕਸੀਡੈਂਟ ਹੋ ਗਿਆ, ਹੋਰ ਕਿਸੇ ਦੀ ਜਾਨ ਲਓਗੇ ਤੁਸੀਂ? नहीं, ऐसी बात क्यों नहीं है? ऐसी तो बात है, इसीलिए तो है। अभी आपका कह रहे हो सर्वेयर आएगा, सर्वेयर तो दो दिन में नहीं आएगा। चलो दस मिनट लाइव हूं मैं इधर से आपकी गाड़ी का लेके। हाँ आ लो जी करो, आ देखो जी। ਸੋ ਇਹ ਚੀਜ਼ਾਂ ਨੇ ਵੇਖਣ ਵਾਲੀਆਂ ਵੀ।
ਹੈਲੋ ਹੈਲੋ,
ਆ ਦੇਖੋ ਹੁਣ ਇੱਕ ਬਲੌਕ ਕੀਤਾ ਹੋਇਆ ਇਹਨਾਂ ਨੇ।
ਗੱਡੀ ਕਿੱਥੋਂ ਲਾ ਰਿਹਾ? ਸਟੇਰਿੰਗ ਫਰੀ ਆ ਇਹਦਾ।
ਉਹ ਪੈਸਾ ਮੰਗੇਗਾ।
ਮਿਸਤਰੀ ਨਾਲ ਹੀ ਇੱਕ ਬੁਲਾ ਲਓ, ਮਿਸਤਰੀ ਨਾਲ।
ਠੀਕ
ਪੈਸਾ ਤਾਂ ਮੰਗਣਾ ਹੀ ਆ ਉਹਨੇ।
ਠੀਕ ਹੈ, ਠੀਕ ਹੈ।
ਕੀ ਕਹਿੰਦਾ?
ਕਹਿੰਦਾ ਕ੍ਰੇਨ ਮੰਗਾ ਕੇ ਕਹਿੰਦਾ ਸਾਈਡ ਤੇ ਕਰਾ ਦੇ।
ਆਹ ਲੈ ਕਰੇਨ ਉਹ ਖੜੀ, ਲੈ ਆਓ ਜਾ ਕੇ, ਆਓ ਸਹੀ ਕਰਾਓ ਪਾਸੇ, ਕਿਸੇ ਦੇ ਹੋਰ ਸੱਟ ਮਾਰੋਗੇ, ਜਾਨ ਲਓਗੇ। ਤੂੰ ਵੀ ਸਿਆਣਾ, ਤੂੰ ਵੀ ਸੜਕਾਂ ਚੱਲਣਾ, ਤੇਰੇ ਵਰਗੇ ਭਰਾ ਦੇ ਕਿਸੇ ਦੇ ਸੱਟ ਵੱਜੂ। ਹੈਂ
ਦੁਖੀ ਹੋਏ ਪਏ ਆ, ਤੈਨੂੰ ਕੀ ਪਤਾ, ਤੈਨੂੰ ਕੀ ਪਤਾ ਸਵੇਰ ਦੀ ਰੋਟੀ ਨਾ ਚਾਹ ਨਾ ਪਾਣੀ ਆ ਫਿਰਦੇ ਆ ਭੈਣੇ ਕੁੱਤਿਆਂ ਨੂੰ ਮੈਂ ਛੱਡ ਕੇ ਇੱਥੇ ਹੀ ਤੁਰ ਜਾਣਾ ਜੇ ਐਂ ਮਾਮਾ ਕੋਲ।
ਹੈਂ ਬਸ ਆਹ ਮਾਲਕ ਦੇਖੋ ਕਰਦੇ ਆ ਡਰਾਈਵਰਾਂ ਨਾਲ, ਉਹ ਅੱਕਿਆ ਪਿਆ ਵਿਚਾਰਾ, ਨਾ ਰੋਟੀ ਨਾ ਚਾਹ ਨਾ ਪਾਣੀ ਨਾ ਪੈਸਾ। ਕਹਿੰਦਾ ਉਹ ਤੋਂ ਉਹਨੂੰ ਕਹਿੰਦਾ ਕਹਿੰਦਾ ਕਰੇਨ ਵਾਲਾ ਪੈਸੇ ਮੰਗੂਗਾ, ਹੋਰ ਕਰੇਨ ਵਾਲਾ ਮੁਫਤ 'ਚ ਕਰੂਗਾ? ਕੀ ਤੂੰ ਮੁਫਤ 'ਚ ਕਰਦਾ ਇਹ? ਸੋ ਕਲੇਮ ਭਾਈ ਸਾਹਿਬ ਸਾਰੇ ਮਿਲਦੇ ਆ, ਐਕਸੀਡੈਂਟ ਸਪੌਟ ਤੇ ਨਹੀਂ ਹੁੰਦਾ, ਬਾਹਰਲੇ ਦੇਸ਼ਾਂ 'ਚ ਵੀ ਕਲੇਮ ਮਿਲਦੇ ਆ, ਇੰਨੀ ਦੇਰ ਕੋਈ ਠੱਲ ਨਹੀਂ ਸਕਦਾ ਦਸ ਦਸ ਘੰਟੇ ਵਿਚਾਲੇ ਬਲੌਕ ਕਰਕੇ। ਸੋ ਇਸ ਕਰਕੇ ਹੋ ਸਕਦਾ ਰਮਨ ਵਿਰਕ ਜੀ ਤੁਹਾਡੀਆਂ ਗੱਡੀਆਂ ਹੁਣ ਤੁਹਾਨੂੰ ਮੇਰੀ ਗੱਲ ਥੋੜੀ ਚੁਭੀ ਹੋਵੇ, ਪਰ ਆ ਜਿਹੜੀਆਂ ਇੱਟਾਂ ਪਈਆਂ, ਤੁਹਾਡੇ ਵਰਗਾ ਭਰਾ ਕੋਈ ਆਵੇ ਮੋਟਰਸਾਈਕਲ ਤੇ ਉਹਦੇ ਕਾਰ ਵਾਲੇ ਦੇ ਵੱਜੇ, ਕਾਰ ਬੁੜਕ ਜੇ, ਇਹ ਕੋਈ ਤਰੀਕਾ ਹੈਗਾ ਇਹ? ਦੱਸੋ ਮੈਨੂੰ। ਇਹਦਾ ਰਿਫਲੈਕਟਰ ਲੱਗਿਆ ਹੋਵੇ, ਕੋਈ ਬੈਰੀਕੇਡ ਕੀਤਾ ਹੋਵੇ। ਤੁਸੀਂ ਪੁਲਿਸ ਨੂੰ ਫੋਨ ਕੀਤਾ ਐਕਸੀਡੈਂਟ ਹੋ ਗਿਆ?
ਨਹੀਂ ਨਹੀਂ,
ਕਿਉਂ ਕਿਉਂ ਨਹੀਂ ਕੀਤਾ ਉਹਨੂੰ ਐਕਸੀਡੈਂਟ ਹੋ ਗਿਆ? ਪੁਲਿਸ ਆ ਕੇ ਇੱਥੇ ਕੀ ਕਹਿੰਦਾ, ਰਾਹ ਸਾਫ਼ ਕਰਾਵੇ ਤੁਹਾਡੇ ਤੋਂ,
ਪਤਾ ਨੀ ਕੀ ਕਹਿੰਦੇ ਆ ਰੋਡ ਵਾਲੇ ਨੇ ਉਹ ਹਾਈਡਰਾ ਲੈ ਕੇ ਕਹਿੰਦੇ ਕਰ ਦਿੰਦੇ ਆ ਸਾਈਡ ਤੇ ਗੱਡੀ।
ਤੇ ਰੋਡ ਵਾਲੇ ਉਹਨਾਂ ਨੂੰ ਫੋਨ ਕਰੋ।
ਦਸ ਪਤਾ ਨਹੀਂ ਕਿੰਨਾ ਨੰਬਰ ਆ ਉਹਨਾਂ ਦਾ,
ਤੁਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਮਾਰੋ, ਇੱਕ ਸੌ ਬਾਰਾਂ ਨੰਬਰ ਹੀ ਹੈ ਨਾ ਪੁਲਿਸ ਦਾ। ਹਾਂ, ਆਪਣੇ ਆਪ ਕਰਵਾਉਣਗੇ ਪਾਸੇ
ਇੱਕ ਸੌ ਬਾਰਾਂ ਨੰਬਰ ਦਾ ਜਾਂ ਰੋਡ ਵਾਲੇ ਦਾ। ਮੈਨੂੰ ਉਹ ਮੁੰਡੇ ਪਹਿਲਾਂ ਵੀ ਦੱਸਦੇ ਸੀਗੇ, ਕਹਿੰਦੇ ਬਈ ਉਹਨੂੰ ਫੋਨ ਕਰਦੇ ਆ ਰੋਡ ਵਾਲਿਆਂ ਨੂੰ, ਕਹਿੰਦੇ ਉਹ ਗੱਡੀ ਤੇਰੀ ਸਾਈਡ ਤੇ ਕਰਾ ਦੇਣਗੇ।
ਰੋਡ। ਹਾਂ, ਹੁਣ ਦੇਖੋ ਬਾਈ ਨੂੰ ਇਹ ਨਹੀਂ ਪਤਾ ਵੀ ਗੱਡੀ ਪਾਸੇ ਕਿਵੇਂ ਕਰਾਉਣੀ ਹੈ। ਇਹ ਵੀ ਇੱਕ ਸਾਡੀ ਬਦਕਿਸਮਤੀ ਹੈ ਕਿ ਅਸੀਂ ਟਰੱਕ ਡਰਾਈਵਰਾਂ ਨੂੰ ਉਹਨਾਂ ਦੇ ਹੱਕ ਹਕੂਕ ਜਿਹੜੇ ਆ ਉਹ ਵੀ ਨਹੀਂ ਦੱਸਦੇ। ਸੋ ਇਹ ਚੀਜ਼ਾਂ ਨੇ। ਆਹ ਦੇਖੋ ਹੁਣ, ਆਹ ਤੁਸੀਂ ਦੇਖ ਰਹੇ ਹੋ ਸਾਰਾ, ਆਹ ਸਾਰੇ ਇੱਕ ਤਰ੍ਹਾਂ ਸਿੰਗਲ ਵੇ ਬਣਿਆ ਹੋਇਆ ਇੱਥੇ। ਸੋ ਇਹ ਚੀਜ਼ਾਂ ਇਹ ਇਹ ਦੇਖਣ ਵਾਲੀਆਂ ਸਾਰੀਆਂ। ਆਹ ਦੇਖੋ ਹੁਣ ਸਾਰਾ ਬੰਦਾ ਉਵੇਂ ਭੱਜਿਆ ਆਉਂਦਾ, ਇੱਕਦਮ ਕੱਟ ਮਾਰਦੇ ਆ। ਇਹਨੂੰ ਨੇੜੇ ਕਰਦੇ ਬਾਈ, ਇੱਟਾਂ ਕਿਸੇ ਦੇ ਸੱਟ ਮਰਵਾਏਗਾ। ਖੜਿਆਂ ਨੂੰ ਦੀਂਦੀਆਂ ਹੀ ਆ ਇਹ। ਟਰੱਕ ਗੱਡੀ ਦਿਸਦੀ ਆ ਵੀ ਖਰਾਬ ਆ ਇਹ, ਇੱਟਾਂ ਨਾਲ ਨਹੀਂ ਦਿਸਣੀ ਇਹ। ਪਤੰਦਰਾ ਇੱਟਾਂ ਦਾ ਕੰਧ ਦੂਜੇ ਪਾਸੇ ਚੱਕ ਕੇ ਲੈ ਹੁਣ ਇਹ ਇੱਥੇ ਸਿੱਟੂਗਾ, ਤੁਸੀਂ ਦੇਖ ਲਿਓ, ਇੱਥੇ ਰੱਖੂ। ਇਹ ਲਿਆਂਦੀਆਂ ਤਾਂ ਉਧਰੋਂ ਸੀ ਹਨਾ, ਰੱਖੇਗਾ ਤੂੰ ਇੱਥੇ।
ਹਾਂ, ਦਵੱਲੀ ਆਉਂਦਾ, ਉਹਨੂੰ ਮੈਂ ਹੱਥ ਵੀ ਮਾਰੀ।
ਨਹੀਂ, ਹੱਥ ਦਾ ਪਤਾ ਹੀ ਆ ਉਹਨੂੰ, ਉਹ ਤਾਂ ਖੜੀ ਆ ਵਿਚਾਲੇ ਗੱਡੀ, ਪਰ ਗੱਲ ਆ ਇੱਟਾਂ, ਕੋਈ ਮੋਟਰਸਾਈਕਲ ਵਾਲਾ।
ਜੀ ਇੱਟਾਂ ਕਰਕੇ ਉਹ ਖਿੱਚੀ ਆਉਂਦਾ ਸੀ, ਤਾਂ ਹੀ ਮੈਂ ਉਹਨੂੰ ਹੱਥ ਮਾਰਿਆ। ਉਹ ਉਹ ਵਿਚਾਰੇ।
ਹਾਂ, ਜੇ ਇਹਦੀ ਥਾਂ ਤੇ ਇੱਕ ਰਿਫਲੈਕਟਰ ਲੱਗਿਆ ਹੁੰਦਾ, ਕੋਈ ਕੋਨ ਲੱਗੇ ਹੁੰਦੇ, ਤਾਂ ਫੇਰ ਆਪਾਂ ਸਮਝ ਜਾਂਦੇ।
ਹਾਂ ਹਾਂ, ਉਹਦਾ ਆਈਡੀਆ ਮਿਲ ਜਾਂਦਾ ਜੀ।
ਉਹ ਜਿਹੜੇ ਉਹ ਜਿਹੜੇ ਟ੍ਰੈਫਿਕ ਪੁਲਿਸ ਵਾਲੇ, ਉਹ ਵੀ ਨਹੀਂ ਆਏ ਜੀ।
ਹੈਂ ਹਾਂ,
ਉਹ ਆ ਕੇ ਦੇਖਣ ਇੱਥੇ,
ਉਹ ਕਿੱਥੇ ਆ ਰੋਡ ਵਾਲੇ ਜਿਹੜੇ ਹੁੰਦੇ ਆ, ਉਹ ਚਿੱਟੀ ਜਿਹੀ ਗੱਡੀ ਵਾਲੇ, ਇੱਕ ਸੌ ਬਾਰਾਂ ਕੇ ਪੰਦਰਾਂ ਕੀ ਕਹਿੰਦੇ ਉਹਨਾਂ ਨੂੰ?
ਉਹ ਤਾਂ ਆਏ ਨਹੀਂ ਜੀ।
ਆਈ ਨਹੀਂ ਉਹ।
ਹਾਂ,
ਦੱਸੋ, ਆਹ ਦੇਖ ਲਓ ਜੀ, ਉਹ ਗੱਡੀਆਂ ਜਿਹੜੀਆਂ ਹਾਈਲੈਕਸ ਵਾਲੇ ਆ, ਉਹ ਵੀ ਨਹੀਂ ਆਏ। ਦੱਸੋ, ਸੱਤ ਘੰਟੇ ਐਕਸੀਡੈਂਟ ਨੂੰ ਬਾਈ ਦੇ ਮੁਤਾਬਕ ਆ ਤਿੰਨ ਵਜੇ ਹੋਇਆ।
ਇਹ ਤਾਂ ਗੱਡੀ ਵਿਚਾਲੇ ਖੜੀ ਸੀਗੀ, ਇਹਦਾ ਸਟੀਅਰਿੰਗ ਫਰੀ ਹੋ ਗਿਆ, ਖਿੱਚ ਕੇ ਅਸੀਂ ਲੱਗੇ ਜੀ ਸਾਈਡ ਤੇ ਕਰਨ। ਇਹਦਾ ਹੋ ਗਿਆ ਸਟੀਅਰਿੰਗ ਫਰੀ, ਉਹ ਭੈਣੀ ਟੱਕਰ ਲੱਗ ਗਈ ਉਹਦੇ ਨਾਲ ਆਪਣੇ ਫੁੱਟਪਾਥ ਨਾਲ। ਅਸੀਂ ਗੱਡੀ ਨਾਲ ਘੜੀਸੀ ਵੀ ਸੀਗੀ
ਹਾਂ ਹਾਂ ਹਾਂ, ਇਹਦਾ ਫਿਰ ਲੋ ਟੋ ਕਰਕੇ ਜਾਊਗੀ।
ਇਹ ਹਾਂ, ਸਟੀਅਰਿੰਗ ਸਟੀਅਰਿੰਗ ਫਰੀ ਹੋ
ਸਟੀਅਰਿੰਗ ਵੀ ਫ੍ਰੀ ਹੋ ਗਿਆ। ਹਾਂ, ਫਿਰ ਇਹਦਾ ਚਾ ਲੋਡ ਗੱਡੀ ਹੈ।
ਨਹੀਂ, ਆਹ ਖੜਾ, ਤੂੰ ਇਹਨੂੰ ਆਨੂੰ ਬੁਲਾ ਲਾ, ਚੱਕ ਕੇ ਪਾਸੇ ਕਰ ਦੂੰ।
ਲੋਡ ਨਹੀਂ, ਖਾਲੀ ਹੈ।
ਆ ਇੱਟਾਂ ਹੀ ਚੱਕ ਦੋ ਯਾਰ,
ਖਾਲੀ ਹੈਗੀ ਐ।
ਇੱਟਾਂ ਚੱਕਦੀ ਹੈ ਜੀ।
ਇੱਟਾਂ ਚੱਕੋ ਯਾਰ, ਕਿਸੇ ਦੇ ਸੱਟ ਵੱਜੂਗੀ ਇੱਥੇ ਕੋਈ। ਇੱਥੋਂ ਲਿਆ ਕੇ ਬੈਰੀਕੇਡ ਲਾ ਦਿਓ। ਹਾਂ, ਆਹ ਦੇਖੋ, ਹੁਣ ਇੱਟਾਂ ਨਾਲ ਥੋੜਾ ਪਤਾ ਲੱਗਦਾ ਕਿਸੇ ਨੂੰ। ਹਾਂ,
ਪੁੱਛ ਕੇ ਆਉਂਦਾ ਉਹਨੂੰ ਮੁੰਡੇ ਨੂੰ, ਕਰੇਨ ਵਾਲੇ ਨੂੰ, ਉਹਨੂੰ ਕਹਿ ਕੇ ਨਾ ਵੀ ਇਹਨੂੰ ਸਾਈਡ ਤੇ ਕਰ।
ਹਾਂ, ਗੱਲ ਕਰਕੇ ਭਾਵੇਂ ਤੁਸੀਂ ਇਹਨੂੰ ਇੱਥੇ ਲਵਾ ਦਿਓ, ਉੱਥੇ ਲਵਾ ਦਿਓ, ਮੇਨ ਰੋਡ ਆ ਇੱਥੋਂ ਉੱਥੇ ਪੁਲ ਉੱਤਰ ਜਾ।
ਕਿਤੇ ਹੀ ਲਵਾ ਦਿਓ ਮੇਨ ਰੋਡ ਤੋਂ। ਸੋ ਸੋ ਇਹ ਚੀਜ਼ਾਂ ਜੀ, ਬਠਿੰਡੇ ਦਾ ਬਰਨਾਲਾ ਬਾਈਪਾਸ ਹੈ ਇਹ। ਇਸ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੜਕ ਸੁਰੱਖਿਆ ਵਾਲਾ ਇੱਥੇ ਹਜੇ ਤੱਕ ਕੋਈ ਨਹੀਂ ਆਇਆ, ਜਿਹੜਾ ਉਹਨਾਂ ਦਾ ਕੰਮ ਹੈ। ਬਿਲਕੁਲ ਨੰਬਰਦਾਰ ਸਾਹਿਬ, ਤੁਹਾਡੀ ਇਹ ਆ ਦੇਖੋ, ਹੁਣ ਮੁੰਡੇ ਆਪ ਚੱਕ ਰਹੇ ਨੇ ਇੱਟਾਂ। ਹੁਣ ਆਹ ਇੱਟਾਂ ਜਿਹੜੀਆਂ ਨੇ ਬਾਈ ਜੀ, ਪਰਾਂ ਹੀ ਰੱਖ ਦਿਓ ਇੱਧਰ ਵਿਚਾਲੇ, ਫੇਰ ਕੋਈ ਚੱਕ ਕੇ ਲਾਊਗਾ। ਹਾਂ, ਇੱਥੇ ਫਰਜ਼ ਬਣਦਾ ਸੀ ਇੱਥੇ ਕੋਈ ਬੈਰੀਕੇਡਿੰਗ ਕੋਨ ਲੱਗਦੇ, ਪਰ ਨਹੀਂ, ਇੱਟਾਂ ਰੱਖਤੀਆਂ ਜੀ। ਅਸੀਂ ਬਹੁਤ ਵਧੀਆ ਕੰਮ ਕਰਦੇ ਅਸੀਂ ਇੱਟਾਂ ਰੱਖ ਕੇ। ਇਹ ਸਗੋਂ ਚੰਗੀ ਗੱਲ ਆ, ਮੁੰਡੇ ਇੱਟਾਂ ਚੱਕ ਰਹੇ ਆ। ਸੋ ਨੀਂਦ ਦਾ ਅੱਕਿਆ ਥੱਕਿਆ ਪਿਆ, ਉੱਤੋਂ ਕਹਿੰਦਾ ਵੀ ਜਿਹੜਾ ਹੈਗਾ ਆਪਣਾ, ਉਹ ਕਹਿੰਦਾ ਜੀ ਸਾਡਾ ਸਰਵੇਅਰ ਆਊ, ਕਦੋਂ ਆਊ ਰੱਬ ਜਾਣੇ। ਸੋ ਇਹਦੇ ਉੱਤੇ ਆਪਣੇ ਵਿਚਾਰ ਦਿਓ ਜੀ ਤੁਸੀਂ ਸਾਰੇ ਜਾਣੇ, ਜੋ ਮੌਜੂਦਾ ਸਥਿਤੀ ਹੈ ਇਹਦੇ ਬਾਰੇ ਕੀ ਕਹੋਗੇ? ਸੱਤ ਤਿੰਨ ਵਜੇ ਦਾ ਐਕਸੀਡੈਂਟ ਹੋਇਆ, ਹਜੇ ਤੱਕ ਰੋਡ ਕਲੀਅਰ ਨਹੀਂ ਹੋਈ।